ਬਿਲਾਵਲ ਮਹੱਲਾ ਪੰਜਵਾ। ਸਰਵਨੀ ਸੁਨੋ ਹਰ ਹਰ ਹਰੀ।
ਗਰੀਬ ਨਵਾਜ ਫਰਮਾਉਂਦੇ, ਇਹਨਾਂ ਕੰਨਾਂ ਦੇ ਵਿੱਚ ਨਿੰਦਿਆ ਕਿਸੇ ਦੀ ਉਸਤਤ ਸੁਣਨ ਨਾਲੋਂ ਹਰੀ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਮਨ ਬਾਣੀ ਸਰੀਰ ਕਰਕੇ ਰਾਤ ਦਿਨੇ ਅੱਠੇ ਪਹਿਰ ਮਹਾਰਾਜ ਦੇ ਸਰਵਣ ਕਰ ਨਾਮ ਨੂੰ ਸੁਣਿਆ ਕਰੋ, ਜੋ ਸਭ ਨੂੰ ਹਰੇ ਭਰੇ ਕਰਨ ਵਾਲਾ, ਇਹ ਹਰੇ ਐਸੇ ਨਾਵਾਂ ਨੂੰ।
ਠਾਕੁਰ ਜਸ ਗਾਵੋ।
ਅਤੇ ਰਸਨਾ ਕਰਕੇ ਜ਼ਬਾਨ ਕਰਕੇ ਠਾਕੁਰ ਅਕਾਲ ਪੁਰਖ ਦਾ ਜਸ ਗਾਇਆ ਕਰੋ, Kirtan ਗਾਇਆ ਕਰੋ।
ਸੰਤ ਚਰਨ ਕਰ ਸੀਸ ਧਰ।
ਸਾਧ ਸੰਗਤ ਦੇ ਚਰਨਾਂ ਦੇ ਉੱਤੇ ਪਿਆਰਿਆਂ ਦੇ ਆਪਣੇ ਹੱਥ ਤੇ ਆਪਣਾ ਸਿਰ ਦੋਵੇਂ ਰੱਖ ਕਰਕੇ ਇਉਂ ਬੇਨਤੀ ਦੇ ਨਾਲ ਅਧੀਨਗੀ ਨਾਲ ਰਹਿ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੋ ਇੱਕ ਚਿੱਤ ਹੋ ਕੇ।
ਹਰ ਨਾਮ ਧਿਆਵੋ। ਕਰ ਕਿਰਪਾ ਦਇਆਲ ਪ੍ਰਭ।
ਅਕਾਲ ਪੁਰਖ ਅੱਗੇ ਅਰਦਾਸ ਕਰੀਏ, ਹੇ ਦਇਆ ਦੇ ਘਰ ਪ੍ਰਭੂ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰੋ।
ਇਹ ਨਿਧ ਸਿੱਧ ਪਾਵੋ।
ਇਹੋ ਹੀ ਨੌ ਨਿਧੀਆਂ, ਇਹੋ ਹੀ 18 ਸਿੱਧੀਆਂ ਜਿਹੜਾ ਸੰਗਤ ਮਿਲ ਕੇ ਤੇਰੇ ਗੁਣ ਗਾਉਣੇ ਹੈ। ਇਹ ਨੌ ਨਿਧੀਆਂ ਦੇਣ ਵਾਲੀ ਭਗਤੀ, ਸਿੱਧੀ ਮੁਕਤੀਆਂ ਦੇਣ ਵਾਲਾ ਇਹ ਵਿਚਾਰ ਸੰਗਤ ਵਿੱਚੋਂ ਮਿਲ ਕੇ ਪਾਉਣਾ ਕਰੀਏ।
ਸੰਤ ਜਨਾਂ ਕੀ ਰੇਣਕਾ।
ਹੇ ਮਹਾਰਾਜ, ਤੇਰੇ ਸੰਤ ਭਗਤ ਜਿਹੜੇ ਹਨ ਉਹਨਾਂ ਦੀ ਰੇਣਕਾ ਧੂੜੀ ਹੈ ਜੋ ਆਪਣੇ ਮੱਥੇ 'ਤੇ ਲੈ ਕੇ ਲਾਉਣਾ ਕਰਾਂ, ਆਪਣੇ ਆਪ ਨੂੰ ਸਫਲ ਕਰਨ ਵਾਸਤੇ, ਮਨ ਲੇਖ ਜਨਮਾਂ ਜਨਮਾਂ ਦੇ ਮੇਟਣ ਵਾਸਤੇ।
ਲੈ ਮਾਥੈ ਲਾਵੋ। ਰਹਾਉ। ਨੀਚ ਤੇ ਨੀਚ ਅਤ ਨੀਚ।
ਇਹ ਕਾਲਾ ਮੱਥੇ ਲਾਓ ਨਹੀਂ ਕਰਨਾ ਪਾਠ, ਕਿਉਂਕਿ ਫਿਰ ਚਿੱਟਿਆਂ ਮੱਥਿਆਂ ਨੂੰ ਵੀ ਲਾਉਣ ਦੀ ਲੋੜ ਹੈ ਨਾ ਧੂੜ ਤਾਂ। ਰੇਣਕਾ ਲੈ ਕਰਕੇ ਮਸਤਕ ਵਿੱਚ ਲਾਉਣਾ ਕਰੀਏ।
ਰਹਾਉ। ਨੀਚ ਤੇ ਨੀਚ ਅਤ ਨੀਚ ਹੋਏ।
ਹੇ ਸੱਚੇ ਪਾਤਸ਼ਾਹ, ਨੀਚ ਸਰੀਰ ਦੇ ਗੁਣਾਂ ਵੱਲੋਂ ਅਤੇ ਜ਼ਬਾਨ ਦੇ ਚੰਗੀ ਬੋਲ ਚਾਲ ਵੱਲੋਂ, ਮਨ ਦੇ ਸੁਭ ਸੁਭਾਵਾਂ ਵੱਲੋਂ, ਇਉਂ ਮਨ ਬਾਣੀ ਸਰੀਰ ਕਰਕੇ ਨੀਵੇਂ ਹੋ ਕਰਕੇ ਅਤਿਅੰਤ ਹੀ ਨੀਚ ਜੋ ਪੰਜਾਂ ਤੱਤਾਂ ਦਾ ਕਾਰਜ ਸਰੀਰ ਹੈ, ਇਹਦੇ ਅਭਿਮਾਨ ਵੱਲੋਂ ਨੀਵੇਂ ਹੋ ਕੇ, ਫਿਰ ਅੱਗੇ ਨੀਚ ਇੰਦਰੀਏ ਜਿਹੜੇ ਹੈ ਵਿਸ਼ਿਆਂ ਦੇ ਪ੍ਰੈਣ ਕਰਨ ਵਾਲੇ ਉਹਨਾਂ ਤੋਂ ਨੀਵੇਂ ਹੋ ਕੇ, ਫਿਰ ਮਨ ਦੇ ਜਿਹੜੇ ਭੈੜੇ ਸੰਕਲਪ ਆ ਉਹਨਾਂ ਵੱਲੋਂ ਨੀਵਾਂ ਹੋ ਕੇ ਬੇਨਤੀਆਂ ਕਰ ਕਰਕੇ ਗੁਰਮੁਖਾਂ ਨੂੰ ਬੁਲਾਉਣਾ ਕਰੀਏ।
ਕਰ ਬਿਨੋ ਬੁਲਾਵੋ। ਪਾਵ ਮਲੋਆ ਆਪ ਤਿਆਗ।
ਜੋ ਨੀਵੀਂ ਜਾਤ ਵਾਲੇ ਮੰਨੇ ਹਨ, ਨਾਮਦੇਵ ਜੀ ਸੂਦਰ ਮੰਨੇ ਹਨ ਅਤੇ ਸਦਨਾ ਕਸਾਈ ਮੰਨਿਆ ਹੈ। ਇਸ ਤਰ੍ਹਾਂ ਭੀਲਣੀ ਆਦਿਕ ਨੀਚ ਚੰਡਾਲ ਮੰਨੇ ਹੈ, ਬਾਲਮੀਕ ਆਦਿਕ, ਉਹਨਾਂ ਤੋਂ ਵੀ ਮਨ ਅਤਿਅੰਤ ਨੀਵਾਂ ਕਰਕੇ ਗਰੀਬੀ ਨਾਲ ਸੇਵਕ ਹੋ ਕਰਕੇ ਬੇਨਤੀਆਂ ਦੇ ਨਾਲ ਵਾਹਿਗੁਰੂ ਦੇ ਪਿਆਰਿਆਂ ਨੂੰ ਬੁਲਾਉਣਾ ਕਰੋ। ਨੀਚ ਦੇਹ ਅਭਿਮਾਨ ਤੋਂ ਨੀਵੇਂ ਹੋ ਕੇ, ਨੀਚ ਇੰਦਰੀਆਂ ਦੇ ਵਿਸ਼ਿਆਂ ਤੋਂ ਨੀਵੇਂ ਹੋ ਕੇ, ਨੀਚ ਮਨ ਦੇ ਸੰਕਲਪਾਂ ਤੋਂ ਨੀਵੇਂ ਹੋ ਕੇ ਅਤਿਅੰਤ ਬੇਨਤੀ ਕਰਕੇ ਬੁਲਾਉਣਾ ਕਰੀਏ ਵਾਹਿਗੁਰੂ ਦੇ ਪਿਆਰਿਆਂ ਨੂੰ।
ਪਾਵ ਮਲੋਆ ਆਪ ਤਿਆਗ।
ਆਪਾ ਭਾਵ ਛੱਡ ਕੇ ਚਰਨਾਂ ਨੂੰ ਮਿਲਾਉਣ ਚਰਨਾਂ 'ਚ ਬਿਰਤੀ ਨੂੰ ਮਿਲਾਉਣਾ ਕਰਾਂ, ਪਲੋਸਣਾ ਕਰਾਂ।
ਸੰਤ ਸੰਗ ਸਮਾਵੋ।
ਇਸ ਪ੍ਰਕਾਰ ਸਾਧ ਸੰਗਤ 'ਚ ਸਾਡੀ ਸਮਾਈ ਹੋਵੇ, ਮਿਲਣਾ ਹੋਵੇ।
ਸਾਸ ਸਾਸ ਨਹਿ ਵਿਸਰੈ।
ਫਿਰ ਸੰਗਤ ਨਾਲ ਇਹ ਗੁਣ ਪ੍ਰਾਪਤ ਹੋਵੇ, ਸਵਾਸ ਸਵਾਸ ਵਾਹਿਗੁਰੂ ਕਦੇ ਭੁੱਲੇ ਨਾ ਸਾਨੂੰ।
ਅਨ ਕਤਹਿ ਨਾ ਧਾਵੋ।
ਇਹ ਅਣ ਹੋਰ ਦੂਜੇ ਪੁਰਖਾਂ ਦੀ ਸੰਗਤ 'ਚ ਕਿਤੇ ਵੀ ਦੌੜ ਕੇ ਨਾ ਜਾਵੇ, ਮਨ ਸੰਗਤ ਵਿੱਚ ਹੀ ਮਿਲ ਕੇ ਰਵੇ।
ਸਫਲ ਦਰਸ਼ਨ ਗੁਰ ਭੇਟੀਐ।
ਇਸ ਪ੍ਰਕਾਰ ਸਹਿਤ ਗਿਆਨ ਫਲ ਦੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਸੰਗਤ ਵਿੱਚੋਂ ਪ੍ਰਾਪਤ ਹੁੰਦੇ ਮਿਲਦੇ ਹਨ।
ਮਾਨ ਮੋਹ ਮਿਟਾਵੋ।
ਜਿਹੜਾ ਮਾਣ ਹੈ ਦੁਨੀਆ ਦੇ ਮਹੱਤਵ ਦਾ, ਆਦਰ ਦਾ ਤੇ ਮੋਹ ਹੈ ਸੰਬੰਧੀਆਂ ਦਾ, ਸਰੀਰਾਂ ਦਾ, ਇਹ ਵੀ ਮੇਟ ਲਈਏ।
ਸਤ ਸੰਤੋਖ ਦਇਆ ਧਰਮ।
ਸੱਚ ਜਿਹੜਾ ਧਾਰਨ ਕਰਨਾ, ਸੱਚ ਬੋਲਣਾ, ਸੱਚੇ ਪੁਰਖਾਂ ਦੇ ਨਾਲ ਮਿਲਣਾ, ਸੱਚੇ ਵਿਹਾਰ ਕਰਨੇ, ਸਚਾਈ ਵਾਲਾ ਜੀਵਨ ਹੋਣਾ, ਇਸ ਪ੍ਰਕਾਰ ਦਾ ਸੱਤ। ਤੇ ਅੱਗੇ ਸੰਤੋਖ, ਲੋਭ ਤੋਂ ਰਹਿਤ ਹੋਣਾ, ਜਿਹਾ ਜਿਹਾ ਪਰਮੇਸ਼ਰ ਦੀ ਰਜ਼ਾ ਵਿੱਚ ਪਦਾਰਥ ਪ੍ਰਾਪਤ ਹੋਵੇ, ਜੋ ਤੂੰ ਦੇ ਤਹੀ ਇਹ ਤ੍ਰਿਪਤ ਹੈ, ਜੋ ਮਹਾਰਾਜ ਬਖਸ਼ੇ ਪਰਾ ਲਬਦ ਅਨੁਸਾਰ ਉਹਦੇ 'ਚ ਰੱਜੇ ਰਹੀਏ, ਮਨ 'ਚ ਬਾਹਲਾ ਲਾਲਚ ਨਾ ਫੁਰੇ, ਸੰਤੋਖਪਣਾ ਹੈ ਸਤ ਸੰਤੋਖ।
ਸੰਤੋਖ, ਦਇਆ ਧਰਮ।
ਕਿਸੇ ਜੀਵ ਨੂੰ ਵੇਖ ਕੇ ਤਰਸ ਕਰਨਾ ਉਹਦੇ ਬਚਾਅ ਵਾਸਤੇ, ਇਹ ਦਇਆ ਹੋਣੀ ਚਾਹੀਦੀ ਹੈ। ਜਿਵੇਂ 18,000 ਲੜਕੀਆਂ ਨੂੰ ਖਾਲਸਾ ਜੀ ਜਰਵਾਣੇ ਪਕੜੀ ਜਾਂਦੇ ਸੀ, ਉਹ ਬੜੇ ਬੜੇ ਰਾਜਿਆਂ ਦੀਆਂ ਰਾਣਿਆਂ ਦੀਆਂ ਕੁੜੀਆਂ ਸਨ, ਜਿਨ੍ਹਾਂ ਦਾ ਬਚਾਅ ਕਿਸੇ ਉਹਨਾਂ ਦੇ ਪਿਤਾ ਨੇ, ਉਹਨਾਂ ਦੇ ਪਤੀਆਂ ਨੇ ਨਾ ਕੀਤਾ। ਬੜੇ ਬੜੇ ਰਾਜ ਦੇ ਮਾਲਕ ਰਾਜਪੂਤ ਸਨ, ਕਿਸੇ ਨੇ ਵੀ ਰੱਖਿਆ ਨਾ ਕੀਤੀ। ਸਿੰਘ 7 ਦਿਨ ਦੇ ਭੁੱਖੇ ਸੀ। ਭਾਈ ਤਾਰੂ ਸਿੰਘ ਜੀ ਨੂੰ ਪ੍ਰਸ਼ਾਦਾ ਵਰਤਾਉਣ ਲੱਗਿਆ ਕਿਹਾ ਕਿ ਖਾਲਸਾ ਜੀ, 18,000 ਹਿੰਦੂ ਦੀਆਂ ਲੜਕੀਆਂ ਨੂੰ ਗਿਲਜੇ ਜਰਵਾਣੇ ਪਕੜੀ ਲਈ ਜਾ ਰਹੇ ਹੈ। ਉਸੇ ਵੇਲੇ ਸਿੰਘਾਂ ਨੇ ਪ੍ਰਸ਼ਾਦੇ ਜਿਹੜੇ ਸੀ ਵਾਪਸ ਕਰਤੇ ਤਾਰੂ ਸਿੰਘ ਨੂੰ। ਕਹਿਣ ਲੱਗੇ, ਬਾਬਾ ਜੀ ਇਹ ਪ੍ਰਸ਼ਾਦੇ ਫੇਰ ਛਕਾਂਗੇ, ਪਹਿਲਾਂ ਲੜਕੀਆਂ ਨੂੰ ਬਚਾਵਾਂਗੇ। ਸਿੰਘਾਂ ਨੂੰ ਜਾ ਕੇ ਸਾਧ ਸੰਗਤ ਜੀ ਉਹਨਾਂ ਲੜਕੀਆਂ ਨੂੰ 18,000 ਨੂੰ ਬੱਲੋ ਕੇ ਹੈਡ ਦੇ ਉੱਤੇ ਜਾ ਕੇ ਸਾਧ ਸੰਗਤ ਜੀ ਉਹ ਸਾਰੀਆਂ ਵਾਪਸ ਕਰ ਲਈਆਂ, ਗਿਲਜਿਆਂ ਨੂੰ ਮਾਰ ਮਾਰ ਕੇ ਭਜਾ ਦਿੱਤਾ। ਫੇਰ ਸਾਧ ਸੰਗਤ ਜੀ ਪ੍ਰਸ਼ਾਦ ਛਕਿਆ ਸੀ। ਇਹਦਾ ਨਾਮ ਦਇਆ ਹੈ। ਇਸ ਪ੍ਰਕਾਰ ਕੁਰਬਾਨੀ ਕਰਨੀ ਤੇ ਜੀ ਦਾਨ ਦੇਣਾ, ਇਹਦਾ ਨਾਮ ਦਇਆ ਹੈ। ਇਹ ਦਇਆ ਨਹੀਂ ਪੂਜਾ ਵਾਂਗੂ ਪੱਟੀਆਂ ਹੀ ਮੂੰਹ ਦੇ ਦੁਆਲੇ ਬੰਨ੍ਹ ਛੱਡਣੀਆਂ। ਉਹਦੀ ਬਾਤ ਮਰਦਾਨੇ ਨੇ ਪੁੱਛਿਆ ਸੀ, ਮਹਾਰਾਜ ਜੀਆਂ ਨੂੰ ਬਚਾਉਂਦੇ ਹੈ? ਮਹਾਰਾਜ ਕਹਿੰਦੇ ਉਹ ਮਰਦਾਨਿਆਂ ਜੀਆਂ ਮਾਰ ਜਵਾਲੇ ਸੋਈ, ਔਰ ਨਾ ਕੋਈ ਰੱਖੇ, ਦਾਨੋ ਤੇ ਸਨਾਨੋ ਬੰਜੇ ਭਸ ਪਈ ਸਿਰ ਖੁੱਥੇ। ਇਹੀ ਜੀ ਦਇਆ ਦੀ ਲੋੜ ਨਹੀਂ ਹੈ। ਇਸ ਦਇਆ ਦੀ ਲੋੜ ਹੈ ਜਿਹੜਾ ਗਰੀਬਾਂ ਨੂੰ ਜੀ ਉਹਨਾਂ ਦੇ ਧਰਮ ਨੂੰ ਬਚਾਉਣਾ, ਰੱਖਿਆ ਕਰਨੀ ਹੈ। ਇਹ ਦਇਆ ਸਾਡੇ ਅੰਦਰ ਆਵੇ।
ਧਰਮ।
ਧਰਮੀ ਹੋਣਾ, ਜਿਸ ਪ੍ਰਕਾਰ ਸਾਧ ਸੰਗਤ ਜੀ ਭਾਈ ਸੰਤ ਰਾਮ ਪੰਜਵੇਂ ਪਾਤਸ਼ਾਹ ਦਾ ਸਿੱਖ ਸੀ, ਉਹਨੂੰ ਜਹਾਂਗੀਰ ਬਾਦਸ਼ਾਹ ਆਪਣੀ ਬੇਟੀ ਦੇਣ ਵਾਸਤੇ, ਨਿਕਾਹ ਵਾਸਤੇ ਉਹ ਲੜਕੀ ਨੂੰ ਪਸੰਦ ਕਰ ਲਿਆ ਸੀ।
ਇਸ ਨੂੰ ਜਦੋਂ ਸਲਾਹ ਕੀਤੀ, ਇਹ ਸਿੱਖ ਨੂੰ ਪਤਾ ਲੱਗਾ, ਨਾਲ ਦੇ ਪਹਿਰੇਦਾਰ ਸਿਪਾਹੀ ਤੋਂ ਭੱਜ ਕੇ ਪਿਸ਼ੌਰ 'ਚ ਜਾ ਵੜਿਆ। ਪਿਸ਼ੌਰ 'ਚ ਧਰਮਸ਼ਾਲਾ 'ਚ ਵੜਦਾ ਹੋਇਆ ਵੇਖ ਕੇ ਇਹਦੇ ਹੁਲੀਏ ਤੋਂ ਫੜ ਲਿਆ। ਉੱਥੋਂ ਦੇ ਨਵਾਬ ਨੇ ਪਿਸ਼ੌਰ ਵਾਲੇ ਨੇ ਕਿਹਾ, ਓਏ ਅਸੀਂ ਵੀ ਚਾਹੁੰਦੇ ਹਾਂ ਕਿ ਪਾਤਸ਼ਾਹ ਦੀ ਸ਼ਹਿਜ਼ਾਦੀ ਦੇ ਨਾਲ ਸਾਡਾ ਨਿਕਾਹ ਹੋ ਜੇ, ਸਿੱਖਾ ਤੈਨੂੰ ਉਹਨੇ ਪਸੰਦ ਕੀਤਾ, ਤੂੰ ਕਿਉਂ ਨਹੀਂ ਇਹ ਸ਼ਾਦੀ ਪ੍ਰਵਾਨ ਕਰਦਾ? ਕਹਿੰਦਾ ਮੈਨੂੰ ਗੁਰੂ ਅਰਜਨ ਸਾਹਿਬ ਨੇ ਧਰਮ ਦਿੱਤਾ ਸਿੱਖੀ ਦਾ, ਮੈਂ ਭਾਈ ਸਿੱਖੀ ਧਰਮ ਛੱਡ ਕੇ ਤੇ ਮੈਂ ਪਾਤਸ਼ਾਹ ਦੀ ਲੜਕੀ ਸ਼ਾਹਜ਼ਾਦੀ ਨੂੰ ਕਬੂਲ ਨਹੀਂ ਕਰਨਾ। ਗੁਰੂ ਕਲਗੀਧਰ ਜੀ ਨੇ ਲਿਖਿਆ ਹੈ, ਉਸ ਵੇਲੇ ਸਾਧ ਸੰਗਤ ਜੀ ਇਹ ਸਿੱਖ ਦਾ ਸਿਰ ਕਤਲ ਕੀਤਾ ਗਿਆ ਕਿ ਚੰਗਾ ਮੈਨੂੰ ਜਪ ਸਾਹਿਬ ਦਾ ਪਾਠ ਕਰ ਲੈਣ ਦਿਓ। ਸਿੱਖ ਕਤਲ ਕਰਕੇ ਸਿਰ ਇਸ ਦਾ ਸਿੱਖ ਦਾ ਪਿਸ਼ੌਰ ਤੋਂ ਲਿਆਂਦਾ ਗਿਆ ਲਾਹੌਰ ਵਿੱਚ। ਲਾਹੌਰ ਵਿੱਚ ਸ਼ਾਹ ਜਹਾਂਗੀਰ ਬਾਦਸ਼ਾਹ ਨੇ ਉਹ ਸਿਰ ਨੂੰ ਆਪਦੀ ਲੜਕੀ ਦੇ ਪੇਸ਼ ਕੀਤਾ ਕਿ ਲੈ ਸਿੱਖ ਜਿਹੜੇ ਹੈ ਇਹੋ ਜਿਹੇ ਕਾਫਰ ਹੈ, ਮੇਰੀ ਕੁੜੀ ਨਾਲ ਵੀ ਇਹ ਨਿਕਾਹ ਕਰਨਾ ਪਸੰਦ ਨਹੀਂ ਕੀਤਾ। ਉਸ ਵੇਲੇ ਉਹ ਲੜਕੀ ਹੱਥ ਪਾਉਣ ਲੱਗੀ ਸਿਰ ਨੂੰ। ਦਸਮ ਪਾਤਸ਼ਾਹ ਲਿਖਿਆ, ਸਵਾ ਗਿੱਠ ਸਿਰ ਉਠਿਓ ਤਾਂ ਉਹਨਾਂ ਕਬੂਲੀ ਨਾਰ। ਸਵਾ ਗਿੱਠ ਥਾਲ ਤੋਂ ਉੱਚਾ ਸਿੱਖ ਸਿਰ ਦਾ ਉੱਠ ਖੜੋਤਾ। ਜਦੋਂ ਉੱਠ ਖੜੋਤਾ ਕਹਿਣ ਲੱਗਾ, ਬਾਦਸ਼ਾਹ ਇਹ ਕਾਫਰ ਮਰਿਆਂ 'ਚ ਵੀ ਤਾਕਤ ਹੈ। ਉਸ ਵੇਲੇ ਕਹਿੰਦੀ ਸ਼ਾਹਜ਼ਾਦੀ, ਹੇ ਬਾਦਸ਼ਾਹ ਪਿਤਾ, ਮੈਂ ਜਾਣਦੀ ਹਾਂ ਕਿ ਇਹਨੂੰ ਜਿਉਂਦੇ ਨਾਲ ਉਹਦਾ ਧਰਮ ਨਹੀਂ ਹਾਰਿਆ, ਹੁਣ ਇਹਦਾ ਰੱਬ ਧਰਮ ਮੇਰੇ ਹੱਥਾਂ ਨੂੰ ਛੋਹਣ ਨਹੀਂ ਦਿੰਦਾ, ਇਹਦੇ ਸਿਰ ਨੂੰ ਰੱਬ ਇਹਦੇ ਧਰਮ ਨੂੰ ਕਾਇਮ ਰੱਖਦਾ। ਇਹੋ ਜਿਹਾ ਧਰਮ ਸਾਧ ਸੰਗਤ ਜੀ ਸਿੱਖਾਂ ਦੇ ਅੰਦਰ ਸੀ ਤੇ ਤਾਂਹੀਓ ਧਰਮੀ ਹੋ ਕੇ ਜਿਉਂਦੇ ਸਨ ਦੁਨੀਆ 'ਚ, ਤਾਂਹੀਓ ਸਾਰੀ ਦੁਨੀਆ 'ਚ ਪ੍ਰਤਾਪ ਛਾਇਆ ਸੀ ਸਿੰਘਾਂ ਦਾ। ਇਹੋ ਜਿਹਾ ਧਰਮ ਸਾਡੇ ਅੰਦਰ ਹੋਣਾ ਚਾਹੀਦਾ ਹੈ। ਧਰਮ ਇਹ ਜਿਹੜੇ ਗੁਣ ਹੈ ਸ਼ਿੰਗਾਰ ਮਾਰਾ ਤੇਰੀ ਪ੍ਰਾਪਤੀ ਵਾਸਤੇ ਹੈ, ਇਹ ਅਸੀਂ ਬਣਾ ਲਈਏ।
ਸੀਗਾਰ ਸੀਗਾਰ ਬਨਾਵੋ, ਸਫਲ ਸੁਹਾਗਣ ਨਾਨਕਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸਫਲ ਸਹਿਜ ਗਿਆਨ ਫਲਦੇ ਹਨ ਸੁਹਾਗਵੰਤੀਆਂ, ਜਿਹੜੀਆਂ ਆਪਣੇ ਪ੍ਰਭੂ ਨੂੰ ਇਸ ਪ੍ਰਕਾਰ ਭਾ ਜਾਂਦੀਆਂ, ਵਾਹਿਗੁਰੂ ਨੂੰ ਹੇ ਭਾਈ।
ਆਪਣੇ ਪ੍ਰਭ ਭਾਵ। ਬਿਲਾਵਲ ਮਹੱਲਾ ਪੰਜਵਾ। ਅਟਲ ਬਚਨ ਸਾਧੂ ਜਨਾ,
ਇਹ ਟਲਣ ਤੋਂ ਰਹਿਤ ਬਚਨ ਸਤਿਗੁਰੂ ਸੰਤਾਂ ਜਨਾਂ ਭਗਤਾਂ ਦਾ ਹੈ, ਸਾਰੀ ਦੁਨੀਆ 'ਚ ਪ੍ਰਗਟ ਕਰ ਦਿੱਤਾ ਹੈ, ਮਸ਼ਹੂਰ ਕਰ ਦਿੱਤਾ ਹੈ।
ਸਭ ਮਹਿ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ,
ਜਿਸ ਪੁਰਖ ਨੂੰ ਸ੍ਰੇਸ਼ਟ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਈ ਹੈ, ਉਹਨਾਂ ਨੂੰ ਹਰੀ ਰਾਜਾ ਜੀ ਭੇਟਾ ਮਿਲ ਗਏ ਹਨ, ਮਹਾਰਾਜ ਸਾਹਿਬ ਦੇ ਦਰਸ਼ਨ ਹੋ ਗਏ ਉਹਨਾਂ ਨੂੰ।
ਤਿਸ ਭੇਟੈ ਹਰ ਰਾਇਆ। ਇਹ ਪ੍ਰਤੀਤ ਗੋਬਿੰਦ ਕੀ,
ਇਹ ਜਿਹੜਾ ਭਰੋਸਾ ਨਾ ਗੋਬਿੰਦ ਪਰਮੇਸ਼ਰ ਦੀ ਪ੍ਰਾਪਤੀ ਦਾ, ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਦਾ ਨਾਮ ਦਾ ਜਾਪ ਕੀਤਾ ਹੈ, ਉਹਨਾਂ ਨੇ ਹਰੀ ਦੇ ਸੁਖ ਆਨੰਦ ਨੂੰ ਪਾਉਣਾ ਕੀਤਾ ਹੈ।
ਜਪ ਹਰ ਸੁਖ ਪਾਇਆ। ਅਨਕ ਬਾਤਾ ਸਭ ਕਰ ਰਹੇ,
ਹੋਰ ਤਾਂ ਅਨੇਕਾਂ ਲੋਕ ਗੱਲਾਂ ਹੀ ਸਾਰੇ ਕਰ ਰਹੇ ਹਨ, ਤੇ ਗੁਰੂ ਮਹਾਰਾਜ ਸਾਹਿਬ ਤਾਂ ਭਾਈ ਘਰ ਸਰੂਪ 'ਚ ਹੀ ਲੈ ਆਉਂਦੇ ਹਨ, ਬਾਹਲੀਆਂ ਗੱਲਾਂ ਨਹੀਂ ਮਹਾਰਾਜ ਸਾਹਿਬ ਕਰਾਉਂਦੇ, ਬਚਨ ਬਲਾਸ ਨਹੀਂ ਸੁਣਾਉਂਦੇ ਹਨ।
ਗੁਰ ਘਰ ਲੈ ਆਇਆ।
ਸਿੱਖ ਦੀ ਲਿਵ ਲਾ ਕੇ ਸਤ ਸਰੂਪ ਰੂਪੀ ਘਰ 'ਚ ਹੀ ਲਾਇਆ ਇਹ ਹੈ। ਇਹ ਸਤਿਗੁਰਾਂ ਦੀ ਵਡਿਆਈ ਹੈ।
ਰਹਾਉ। ਸਰਨ ਪਰੇ ਕੀ ਰਾਖਤਾ,
ਜੋ ਮਹਾਰਾਜ ਸਾਹਿਬ ਜੀ ਸ਼ਰਨ ਪੈ ਜਾਂਦੇ ਉਹਨਾਂ ਦੀ ਰੱਖਿਆ ਕਰਦੇ ਅੰਤਰਜਾਮੀ ਮਹਾਰਾਜ।
ਨਾਹੀ ਸਹਸਾਇਆ।
ਇਸ ਗੱਲ 'ਚ ਸਹਸਾ ਸੰਸਾ ਨਹੀਂ ਹੈ ਕੋਈ ਕਿਸੇ ਪ੍ਰਕਾਰ ਦਾ। ਇਹ ਭਾਈ,
ਕਰਮ ਭੂਮ ਹਰ ਨਾਮ ਬੂਏ,
ਇਹ ਜਿਹੜੀ ਦੇਹ ਹੈ ਇੱਕ ਕਰਮਾਂ ਦੀ ਧਰਤੀ ਹੈ, ਮਨੁੱਖਾਂ ਦੇ ਜਿਹੜੀ ਸਾਨੂੰ ਮਿਲੀ ਹੈ। ਇਹ ਭਾਰਤ ਵਰਸ਼ ਵੀ ਕਰਮਾਂ ਦੀ ਭੂਮੀ ਹੈ। ਇਹਦੇ ਵਿੱਚ ਮਨੁੱਖਾ ਜਨਮ ਰੂਪੀ ਕਰਮਾਂ ਦੀ ਧਰਤੀ ਵਿੱਚ ਦੇਹ ਵਿੱਚ ਪਰਮੇਸ਼ਰ ਦੇ ਨਾਮ ਦੇ ਬੀਜ ਨੂੰ ਬੀਜਣਾ ਕਰ।
ਔਸਰ ਦੁਲਭਾਇਆ।
ਇਹ ਬੜਾ ਅਵਸਰ ਵੇਲਾ ਦੁਰਲੱਭ ਪ੍ਰਾਪਤ ਆ ਕੇ ਹੋਇਆ ਤੈਨੂੰ, ਕਠਨ ਲੱਭਣ ਵਾਲਾ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਇਹ ਬੜਾ ਦੁਰਲੱਭ ਸਮਾਂ ਮਿਲਿਆ ਹੈ।
ਅੰਤਰ ਜਾਮੀ ਆਪ ਪ੍ਰਭ,
ਵਾਹਿਗੁਰੂ ਦੇ ਅੱਗੇ ਅਰਦਾਸ ਕਰ, ਹੇ ਮਹਾਰਾਜ ਤੂੰ ਅੰਤਰਜਾਮੀ ਹੈ, ਘਟਾਂ ਘਟਾਂ ਦੀ ਜਾਣਨ ਵਾਲਾ ਹੈ, ਆਪ ਸਮਰੱਥ ਹੈ, ਰੱਖਿਆ ਕਰਨ ਵਾਲਾ ਹੈ।
ਸਭ ਕਰੇ ਕਰਾਇਆ।
ਸਾਰੇ ਜਿੰਨੇ ਜੀ ਜੰਤ ਬ੍ਰਹਮਾ ਵਿਸ਼ਨ ਸ਼ਿਵ ਤਾਈਂ ਪੈਦਾ ਕੀਤੇ ਹੈ, ਉਹਨਾਂ ਤੋਂ ਜੋ ਕਰਤੱਵ ਕਰਾਇਆ ਚਾਹੁੰਦਾ ਉਹ ਕਰਿਆ ਹੈ, ਸਾਰਿਆਂ ਨੇ ਕਰਾਇਆ ਹੋਇਆ ਕਰਦੇ ਹਨ।
ਪਤਿਤ ਪੁਨੀਤ ਘਣੇ ਕਰੇ,
ਹੇ ਮਹਾਰਾਜ, ਬੜੇ ਬੜੇ ਪਾਪੀ ਜਿਹੜੇ ਸਨ ਬਾਲਮੀਕ ਵਰਗੇ, ਬਾਲਮੀਕ ਸੁਵਚਾਰੋ ਕਰਿਓ, ਪਵਿੱਤਰ ਕਰਤੇ ਘਣੇ ਬਹੁਤ ਹੀ ਆਪ ਨੇ।
ਠਾਕੁਰ ਬਿਰਦਾਇਆ।
ਹੇ ਠਾਕੁਰ ਸੁਆਮੀ, ਆਪ ਦਾ ਬਿਰਦ ਹੈ, ਇਹ ਪਰਨ ਹੈ ਆਪ ਦਾ।
ਮਤ ਭੂਲੋ ਮਾਨਖ ਜਨ,
ਹੇ ਮਨੁੱਖੋ, ਮਤਾਂ ਭੁੱਲਣਾ ਕਰੋ ਇਸ ਮਾਇਆ ਦੇ ਵਿੱਚ।
ਮਾਇਆ ਪਰਮਾਇਆ।
ਹੇ ਜਨ ਪੁਰਖੋ, ਇਹ ਮਾਇਆ ਨੂੰ ਭਰਮ ਪਾਇਆ ਹੋਇਆ ਹੈ, ਮਾਇਆ ਦਾ ਭਰਮਾਇਆ ਹੋਇਆ ਪੁਰਖ ਹਰ ਵਕਤ ਭੁੱਲ ਜਾਂਦਾ ਹੈ।
ਨਾਨਕ ਤਿਸ ਪਤ ਰਾਖਸੀ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਪਰਮੇਸ਼ਰ ਪਤ ਰੱਖਦਾ ਸੀ, ਰੱਖਦਾ ਹੈ, ਅੱਗੇ ਨੂੰ ਰਾਖਸੀ ਰੱਖੇਗਾ।
ਜੋ ਪ੍ਰਭ ਪਹਿਰਾਇਆ।
ਜਿਹੜਾ ਪ੍ਰਭੂ ਸਤਿਗੁਰਾਂ ਨੇ ਭਗਤੀ ਰੂਪ ਸਿਰੋਂ ਪਾਉ ਜਿਨ੍ਹਾਂ ਨੂੰ ਪਹਿਰਾ ਦਿੱਤਾ ਹੈ।
ਬਿਲਾਵਲ ਮਹੱਲਾ ਪੰਜਵਾ। ਮਾਟੀ ਤੇ ਜਿਨ ਸਾਜਿਆ,
ਹੇ ਭਾਈ, ਜਿਸ ਵਾਹਿਗੁਰੂ ਦੇ ਉਪਕਾਰ ਵੇਖੋ, ਪੰਜਾਂ ਤੱਤਾਂ ਦੀ ਮਿੱਟੀ ਤੋਂ ਜਿਸ ਵਾਹਿਗੁਰੂ ਨੇ ਦੇਹ ਨੂੰ ਸਾਜਣਾ ਕੀਤਾ ਹੈ, ਇਹ 84 ਲੱਖ ਜੂਨ ਤੋਂ ਦੁਰਲੱਭ ਦੇਹ ਮਨੁੱਖਾ ਦੇਹ ਧਰਤੀ ਮਹਾਰਾਜ ਸਾਨੂੰ ਬਣਾਈ ਹੈ।
ਕਰ ਦੁਰਲਭ ਦੇਹ। ਅਨਕ ਛਿਦਰ ਮਨ ਮਹਿ ਢਕੇ,
ਇਹਦੇ ਵਿੱਚ ਬੜੇ ਦੋਸ਼ ਹੈ ਦੇਹ ਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ। ਉਹ ਜਿਹੜਾ ਸਰੀਰ ਨਾਲ ਕਰਦਾ ਨਹੀਂ, ਉਹਨਾਂ 'ਚ ਭਾਵੇਂ ਸੰਸਕਾਰ ਕਿਹੇ ਜਿਹੇ ਹੋਣ, ਉਹ ਮਨ ਦੇ ਵਿੱਚ ਹੀ ਮਹਾਰਾਜ ਢੱਕ ਕੇ ਰੱਖਦੇ ਆ, ਪਰਦੇ ਢੱਕਣ ਵਾਲਾ ਪਰਮੇਸ਼ਰ ਹੈ।
ਨਿਰਮਲ ਦ੍ਰਿਸ਼ਟੀ।
ਉਤੋਂ ਬੜਾ ਉਜਲ ਸੋਹਣਾ ਦਿਸਦਾ ਹੈ, ਬੜਾ ਉਜਲ ਮੈਲੂ ਕੀਨੋ ਸਾਬਣ ਸੂਰ ਸਾਬਣ ਨਾਲੋਂ ਵੀ ਸ਼ੁੱਧ ਪਵਿੱਤਰ ਕਰਕੇ ਦੇਹ ਬਣਾਤੀ ਹੈ, ਨਿਰਮਲ ਉਜਲ ਦੇਖਣ ਚ ਆ ਰਿਹਾ ਹੈ। ਐਸੀ ਸੱਚੇ ਪਾਤਸ਼ਾਹ ਜੀ ਨੇ ਇਹਦੇ ਕੀਤੇ ਹੋਏ ਕਰਮਾਂ ਦੇ ਫਲ ਜਿਹੜੇ ਹੈ, ਉਹਨਾਂ ਦੇ ਅਨੁਸਾਰ ਸੱਚੇ ਪਾਤਸ਼ਾਹ ਜੀ ਨੇ ਕਰਮਾਂ ਦੇ ਅਨੁਸਾਰ ਫਲ ਤਾਂ ਇਹਨੂੰ ਮਨੁੱਖਾ ਜਨਮ ਦਾ ਦਿੱਤਾ ਹੈ, ਪਰ ਉਤੋਂ ਨਿਰਮਲ ਦੇਖਣ ਨੂੰ ਪ੍ਰਤੀਤ ਹੁੰਦਾ ਹੈ, ਜਿੰਨਾ ਚਿਰ ਔਗਣ ਨਹੀਂ ਕਰਦਾ।
ਕਿਉ ਬਿਸਰੈ ਪ੍ਰਭ ਮਨੈ ਤੇ।
ਇਹ ਮਹਾਰਾਜ ਦੇ ਉਪਕਾਰ ਹੈ, ਜਿੰਨੇ ਸਾਡੇ ਅੰਦਰ ਔਗਣ ਹੈ ਉਹਨਾਂ ਨੂੰ ਲੁਕੋ ਕੇ ਰੱਖਿਆ, ਪਰਦਾ ਪੋਸ਼ੀ ਪਾਈ ਹੈ। ਜਦੋਂ ਕਰਦੇ ਹੋ ਲੁਕਿਆ ਨਹੀਂ ਰਹਿ ਸਕਦਾ। ਜਿੰਨਾ ਚਿਰ ਅੰਦਰ ਸੰਸਕਾਰ ਹੀ ਹੈ ਤੇ ਉਹ ਸਰੀਰ ਕਰਕੇ ਨਹੀਂ ਕਰਦੇ, ਓਨਾ ਚਿਰ ਮਹਾਰਾਜ ਸਾਹਿਬ ਜੀ ਨੇ ਉੱਤੋਂ ਨਿਰਮਲ ਹੀ ਵਿਖਾਤਾ ਬਣਾ ਕੇ ਉਜਲ।
ਕਿਉ ਬਿਸਰੈ ਪ੍ਰਭ ਮਨੈ ਤੇ।
ਇਹ ਉਪਕਾਰੀ ਹੈ ਪਰਮੇਸ਼ਰ ਸੱਚੇ ਪਾਤਸ਼ਾਹ, ਉਹ ਸਾਡੇ ਮਨ ਚੋਂ ਕਿਉਂ ਭੁੱਲ ਰਿਹਾ ਹੈ ਐਸਾ?
ਜਿਸ ਕੇ ਗੁਣ ਏਹ।
ਜਿਸ ਵਾਹਿਗੁਰੂ ਦੇ ਗੁਣ ਉਪਕਾਰ ਆਦਿਕ ਹਨ ਇਹੋ ਜਿਹੇ
ਪ੍ਰਭ ਤਜ ਰਚੇ ਜੇ ਆਨ ਸਿਉ,
ਜਿਹੜੇ ਵਾਹਿਗੁਰੂ ਨੂੰ ਛੱਡ ਕੇ ਹੋਰਨਾਂ ਪਦਾਰਥਾਂ 'ਚ ਰੰਗੇ ਹੋਏ ਹਨ, ਉਹ ਸਾਧ ਸੰਗਤ ਜੀ ਖੇਹ ਦੇ ਵਿੱਚ ਮਿੱਟੀ ਵਿੱਚ ਰਲਦੇ ਵੇਖੀ ਦੇ, ਉਹਨਾਂ ਦੇ ਲਾਹਣਤਾਂ ਦੀ ਖੇਹ ਪੈਂਦੀ ਹੈ ਅਤੇ ਖੇਹ ਆਦਿਕ ਦੇਹਾਂ ਜਿਹੜੀਆਂ ਹਨਗੀਆਂ ਮਿੱਟੀ 'ਚ ਰਲਣ ਵਾਲੀਆਂ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਹਨ।
ਸੋ ਰਲੀਐ ਖੇਹ। ਰਹਾਉ। ਸਿਮਰਹੁ ਸਿਮਰਹੁ ਸਾਸ ਸਾਸ,
ਸਿਮਰਨੇ ਯੋਗ ਜੋ ਪਰਮੇਸ਼ਰਾ ਮਨ ਕਰਕੇ ਵੀ, ਬਾਣੀ ਕਰਕੇ ਵੀ, ਸਰੀਰ ਕਰਕੇ ਵੀ, ਸਵਾਸ ਸਵਾਸ Simran ਯੋਗ ਪਰਮੇਸ਼ਰ ਦੇ Simran ਨੂੰ ਸਿਮਰੋ।
ਮਤ ਬਿਲਮ ਕਰੇ।
ਮਤਾਂ ਦੇਰ ਨਾ ਕਰੋ ਭਾਈ, ਕੀ ਪਤਾ ਦੇਰੀ ਕਰਨੇ ਕਰਕੇ ਅੰਤ ਦਾ ਸਮਾਂ ਹੀ ਆ ਜਾਵੇ।
ਛੋੜ ਪ੍ਰਪੰਚ ਪ੍ਰਭ ਸਿਉ ਰਚਹੁ,
ਕਿਸੇ ਨਾਲ ਪ੍ਰਪੰਚ ਛਲ ਨਾ ਕਰਿਆ ਕਰੋ, ਨਿਸ਼ਕਪਟ ਸੁਭਾਅ ਬਣਾਓ ਆਪਣਾ ਜੀਵਨ, ਵਾਹਿਗੁਰੂ ਦੇ ਨਾਲ ਹਰ ਵਕਤ ਰਚੇ ਰਹੋ।
ਤਜ ਕੂੜੇ ਨੇਹ।
ਜਿਹੜੇ ਝੂਠੇ ਪਦਾਰਥ ਆ ਉਹਨਾਂ ਦੇ ਨੇਹ ਛੱਡ ਦਿਓ ਦਿਲ ਵਿੱਚੋਂ।
ਜਿਨ ਅਨਕ ਏਕ ਬਹੁ ਰੰਗ ਕੀਏ,
ਜਿਸ ਵਾਹਿਗੁਰੂ ਅਨੁਸਾਰ ਸੰਗਤ ਜੀ ਅਨੇਕਾਂ ਪ੍ਰਕਾਰ ਦੀ ਸ੍ਰਿਸ਼ਟੀ ਰਾਜਸੀ ਤਾਮਸੀ ਸਾਧਕੀ ਰਚੀ ਹੈ, ਬਹੁਤ ਰੰਗਾਂ ਰੰਗਾਂ ਦੀ ਅੰਡਜ ਖਾਣੀ, ਜੇਰਜ ਖਾਣੀ, ਸੇਤਜ ਖਾਣੀ ਆਦਿਕ ਰਚੀ ਹੈ।
ਹੈ ਹੋਸੀ ਏ।
ਹੁਣ ਵਰਤਮਾਨ ਸਮੇਂ 'ਚ ਵੀ ਹੈਗਾ ਉਹ, ਤੇ ਹੋਸੀ ਅੱਗੇ ਨੂੰ ਭਵਿੱਖਤ ਕਾਲ ਨੂੰ, ਇਹੋ ਹੀ ਭੂਤਕਾਲ 'ਚ ਪਿੱਛੇ ਸੀ ਪਰਮੇਸ਼ਰ।
ਕਰ ਸੇਵਾ ਤਿਸ ਪਾਰ ਬ੍ਰਹਮ,
ਉਸ ਪਾਰਬ੍ਰਹਮ ਜੋ ਤਿੰਨਾਂ ਕਾਲਾਂ 'ਚ ਰਹਿਣ ਵਾਲਾ ਹੈ, ਵਾਹਿਗੁਰੂ ਦਾ ਸੇਵਨ ਭਗਤੀ ਕਰ।
ਗੁਰ ਤੇ ਮਤ ਲੇ।
ਇਹ ਜੇ ਤੈਨੂੰ ਆਪਣੀ ਅਕਲ ਗੁਰੂ ਸਾਹਿਬ ਤੋਂ ਸਿੱਖਿਆ ਲੈ ਲੈ।
ਉੱਚੇ ਤੇ ਉੱਚਾ ਵੱਡਾ,
ਉੱਚੇ ਜਿਹੜੇ ਆ ਬ੍ਰਹਮਾ ਆਦਿਕ, ਵਿਸ਼ਨੂੰ ਆਦਿਕ, ਸ਼ਿਵ ਆਦਿਕ, ਹਿਰਨ ਗਰਭ ਆਦਿਕ, ਅਵਿਆਕ੍ਰਿਤ ਆਦਿਕ, ਵਿਰਾਟ ਆਦਿਕ ਸਾਰਿਆਂ ਤੋਂ ਵੱਡਾ ਹੈ ਤੇ ਸਾਰਿਆਂ ਦੇ ਨਾਲ ਹੈ, ਤੇ ਸਾਰੇ ਵਰਨੇ ਵਰਣਨ ਕਰਦੇ ਉਸਦੇ ਜਸ ਨੂੰ, ਸਾਰਿਆਂ ਦੇ ਨਾਲ ਹੈ, ਕਥਨ ਕਰੀਦਾ ਸਭ ਦਾ ਆਤਮਾ ਹੈ।
ਸਭ ਸੰਗ ਵਰਨੇ। ਦਾਸ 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 ਕੋ ਦਾਸ ਦਾਸ ਕੋ ਦਾਸਰਾ।
ਉਹਦਾ ਹੇ ਮਹਾਰਾਜ, ਜਿਹੜੇ ਮਨ ਕਰਕੇ ਦਾਸ ਹੈ, ਬਾਣੀ ਕਰਕੇ ਆਪਦੇ ਦਾਸ ਹੈ, ਸਰੀਰ ਕਰਕੇ ਆਪਦੇ ਸੇਵਕ ਬਣੇ, ਉਹਨਾਂ ਦਾ ਦਾਸ ਹੈ, ਛੋਟਾ ਦਾਸ।
ਨਾਨਕ ਕਰ ਲੇ।
ਜੋ ਆਪਦੇ ਪੰਜ ਪਿਆਰੇ ਹਨ, ਪੰਜ 40 ਮੁਕਤੇ ਹਨ, ਇਹ ਆਪਦੇ ਦਾਸਾਂ ਦੇ ਦਾਸ ਹੈ, ਉਹਨਾਂ ਦਾ ਛੋਟਾ ਜਿਹਾ ਟਹਿਲੂਆ ਸੇਵਕ ਮੈਨੂੰ ਵੀ ਕਰ ਲਓ। ਸਤਿਗੁਰੂ ਸਾਹਿਬ ਇਹ ਆਪਾਂ ਨੂੰ ਜਾਚ ਦੱਸਦੇ ਹਨ।
ਬਿਲਾਵਲ ਮਹੱਲਾ ਪੰਜਵਾ। ਏਕ ਟੇਕ ਗੋਵਿੰਦ ਕੀ।
ਹੇ ਭਾਈ, ਕੋਟ ਰੱਖੋ ਗੋਬਿੰਦ ਪਰਮੇਸ਼ਰ ਦੇ ਦਿਲ ਵਿੱਚ।
ਤਿਆਗੀ ਅਨ ਆਸ।
ਧੰਨ ਉਹ ਪੁਰਖ ਹਨ ਜਿਨ੍ਹਾਂ ਨੇ ਹੋਰ ਆਸਾ ਛੱਡ ਦਿੱਤੀਆਂ ਹਨ, ਇੱਕ ਵਾਹਿਗੁਰੂ ਦੀ ਓਟ ਰੱਖੀ ਹੈ ਦਿਲ 'ਚ।
ਸਭ ਊਪਰ ਸਮਰੱਥ ਪ੍ਰਭ।
ਸਾਰਿਆਂ ਦੇ ਉੱਪਰ ਸਿਰੋਮਣੀ ਹੈ, ਸਰਬ ਕਲਾ ਸਮਰੱਥ ਹੈ, ਰਖਤ ਹੈ, ਪੂਰਨ ਗੁਣਾਂ ਦਾ ਪਾਤਰ ਹੈ, ਖਜ਼ਾਨਾ ਹੈ ਪੂਰਨ ਗੁਣਾਂ ਦਾ ਮਾਲਕ।
ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ।
ਉਹ ਮਹਾਰਾਜ ਦੇ ਜਿਹੜੇ ਜਨ ਭਗਤ ਹੈ, ਉਹਨਾਂ ਦਾ ਆਸਰਾ ਉਹਦਾ ਨਾਮ ਹੀ ਹੈ ਪਰਮੇਸ਼ਰ ਦਾ, ਅਤੇ ਵਾਹਿਗੁਰੂ ਦੀ ਸ਼ਰਨ ਆਪਣੇ ਆਪ ਨੂੰ ਉਹਨਾਂ ਨੇ ਪਾਇਆ ਹੈ।
ਪ੍ਰਭ ਸਰਣੀ ਪਾਹਿ। ਪਰਮੇਸ਼ਰ ਕਾ ਆਸਰਾ।
ਵਾਹਿਗੁਰੂ ਦਾ ਪਰਮੇਸ਼ਰ ਦਾ ਹੀ ਆਸਰਾ ਹੈ।
ਸੰਤਨ ਮਨ ਮਾਹਿ।
ਮਹਾਰਾਜ ਦੇ ਸੰਤ ਭਗਤ ਉਹਨਾਂ ਦੇ ਮਨ ਵਿੱਚ ਵਾਹਿਗੁਰੂ ਦਾ ਹੀ ਆਸਰਾ ਹੈ।
ਰਹਾਉ। ਆਪ ਰਖੈ ਆਪ ਦੇਵਸੀ।
ਆਪ ਹੀ ਮਹਾਰਾਜ ਸਾਹਿਬ ਉਹਨਾਂ ਦੀ ਰੱਖਿਆ ਕਰਦਾ ਹੈ, ਆਪ ਹੀ ਉਹਨਾਂ ਨੂੰ ਜਸ ਦਿੰਦਾ ਸੀ, ਬਖਸ਼ਿਸ਼ਾਂ ਦਿੰਦਾ ਹੈ, ਆਪ ਹੀ ਮੁਕਤੀ ਦੇਵੇਗਾ, ਆਪ ਹੀ ਉਹਨਾਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਨ ਵਾਲਾ ਹੈ।
ਆਪੇ ਪ੍ਰਤਪਾਰੈ। ਦੀਨ ਦਇਆਲ ਕਿਰਪਾ ਨਿਧੀ।
ਉਹ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਕਿਰਪਾ ਦਾ ਸਮੁੰਦਰ ਹੈ।
ਸਾਸ ਸਾਸ ਸਮਾਰੈ।
ਸਾਡਾ ਮਨ ਉਸ ਵਾਹਿਗੁਰੂ ਨੂੰ ਸਵਾਸ ਸਵਾਸ ਯਾਦ ਕਰਦਾ ਹੈ, ਸੰਭਾਲਦੇ ਹਾਂ।
ਕਰਨਹਾਰ ਜੋ ਕਰ ਰਹਿਆ।
ਜੋ ਕਰਨਹਾਰ ਪਰਮੇਸ਼ਰ ਕਰ ਰਿਹਾ ਹੈ, ਉਹ ਉਸਦੀ ਵਡਿਆਈ ਇੱਛਾ ਹੈ, ਜਿਵੇਂ ਉਹਨੂੰ ਭਾਉਂਦਾ ਕਰਦਾ ਹੈ, ਉਹਦੀ ਰਜ਼ਾ ਵਿੱਚ ਰਹੀਏ।
ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ।
ਸਾਨੂੰ ਤਾਂ ਸਤਿਗੁਰੂ ਨਾਨਕ ਦੇਵ ਪੂਰਿਆਂ ਨੇ ਉਪਦੇਸ਼ ਬਖਸ਼ਿਆ ਹੈ।
ਸੁਖ ਖਸਮ ਰਜਾਈ।
ਮਾਲਕ ਦੀ ਰਜ਼ਾ 'ਚ ਪ੍ਰਸੰਨ ਰਹਿਣਾ ਚਾਹੀਦਾ, ਇਸ ਗੱਲ 'ਚ ਸੁੱਖ ਹੈ।
ਚਿੰਤ ਅੰਦੇਸਾ ਗਣਤ ਤਜ।
ਚਿੰਤਾ ਆਉਣ ਵਾਲੀ ਬਿਪਤਾ ਦੀ ਜਿਹੜੀ ਚਿੰਤਾ ਹੈ, ਸੰਸਾ ਪ੍ਰਮਾਣ ਪ੍ਰਮੇਗਤ ਜਿੰਨਾ ਹੈ।
ਜਨ ਹੁਕਮ ਪਛਾਤਾ।
ਹੋਰ ਲਫ਼ਜ਼
ਚਿੰਤ ਅੰਦੇਸਾ ਗਣਤ ਤਜ।
ਚਿੰਤਾ ਜਿਹੜੀ ਆਈ ਹੋਈ ਆਉਣੀ ਵਾਲੀ ਬਿਪਤਾ ਦੀ ਫਿਕਰ ਹੈ, ਅੰਦੇਸਾ ਸੰਸਾ ਪ੍ਰਮਾਣ ਪ੍ਰਵੇਗਤ ਜਿਹੜਾ ਤੇ ਗਣਤ ਜਤਾਉਂਦੇ ਰਹਿਣਾ, ਮੈਂ ਇੰਨੇ ਸਾਧਨ ਕੀਤੇ ਹੈ, ਮੈਂ ਇੰਨੇ ਛਿਲੇ ਕੱਢੇ ਹੈ, ਮੈਂ ਇੰਨੇ ਚਲੀਸੇ ਕੱਢੇ ਹੈ, ਇਹ ਜਿਹੜੀਆਂ ਗਿਣਤੀਆਂ ਜਤਾਉਣਾ ਹੈ, ਆਪਣਾ ਇਹ ਤਿਆਗ ਦਿੱਤਾ ਹੈ।
ਜਨ ਹੁਕਮ ਪਛਾਤਾ।
ਜਨਮ ਤਾਂ ਵਾਹਿਗੁਰੂ ਦੇ ਹੁਕਮ ਨੂੰ ਭਾਣੇ ਵਿੱਚ ਚੱਲਣਾ ਪਛਾਣਿਆ ਹੈ।
ਨਹਿ ਬਿਨਸੈ ਨਹਿ ਛੋੜ ਜਾਏ।
ਉਹ ਪਰਮੇਸ਼ਰ ਕਦੇ ਨਾਸ ਨਹੀਂ ਹੁੰਦਾ, ਨਾ ਆਪਦੇ ਪਿਆਰਿਆਂ ਨੂੰ ਛੱਡ ਕੇ ਕਿਤੇ ਜਾਂਦਾ ਹੈ।
ਨਾਨਕ ਰੰਗ ਰਾਤਾ।
ਉਸ ਰੂਪ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਹਾਂ।